ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਮਾਨ ਸਿੰਘ ਦਾ ਭੇਜਿਆ ਹੋਇਆ ਸਿਪਾਹੀ ਜਾ ਕੇ ਰਾਜਿੰਦਰ ਕੁਮਾਰ ਰਾਜੇ ਨੂੰ ਮਿਲਦਾ ਹੈ ਤੇ ਪੁੱਛਦਾ ਹੈ ਕਿ ਜਿਹੜਾ ਤੁਸੀਂ ਪੁਰੋਹਤ ਭੇਜਿਆ ਸੀਗਾ ਸੰਧਾਰਾ ਦੇ ਕੇ, ਉਹ ਉੱਥੋਂ ਰਾਜਕੁਮਾਰੀ ਕੋਲੋਂ ਊਨੀ ਗੇਂਦ ਲੈ ਆਇਆ ਹੈ, ਇੱਥੇ ਪਹੁੰਚਿਆ ਹੈ ਜਾਂ ਕਿਵੇਂ ਹੈ? ਤੇ ਰਜਿੰਦਰ ਕੁਮਾਰ ਅੱਗੋਂ ਦੱਸਦਾ, ਕਹਿੰਦਾ ਉਹ ਪੁਰੋਹਤ ਮਾਨ ਸਿੰਘ ਦਾ ਹੀ ਸੀਗਾ, ਸਾਡਾ ਨਹੀਂ ਸੀਗਾ। ਉਹਨੇ ਮਾਨ ਸਿੰਘ ਦੀ ਚਿੱਠੀ ਵਿਖਾਈ ਆ ਕੇ, ਇਸ ਕਰਕੇ ਮੈਂ ਉਹਦੇ ਤੇ ਇਤਬਾਰ ਕਰ ਲਿਆ। ਇਤਬਾਰ ਕਰਕੇ ਮੈਂ ਸੰਧਾਰਾ ਭੇਜ ਦਿੱਤਾ ਉਹਦੇ ਹੱਥ। ਇਹ ਨਹੀਂ ਸੀ ਅਸੀਂ ਆਖਿਆ ਵੀ ਊਨੀ ਗੇਂਦ ਲੈ ਆਵੀਂ, ਤੇ ਇੱਥੇ ਨਾ ਊਨੀ ਗੇਂਦ ਪਹੁੰਚੀ ਹੈ, ਨਾ ਪੁਰੋਹਤ ਮੁੜਿਆ ਹੈ। ਇਹ ਗੱਲ ਸੁਣ ਕੇ ਸਿਪਾਹੀ ਅੱਗੋਂ ਕੀ ਆਂਹਦਾ ਹੈ, ਆਓ ਸੁਣੀਏ। ਫੇਰ ਸਿਪਾਹੀ ਆਖਦਾ, ਹੋਰ ਫਿਕਰ ਨਾ ਕੋਏ, ਖਾਲੀ ਊਨੀ ਗੇਂਦ ਲੈ ਗਿਆ ਰਵਾਨਾ ਹੋਏ। ਪਤਾ ਗੇਂਦ ਕਾ ਲੈਣ ਕੋ ਆਇਆ ਸਿਰਫ ਜਨਾਬ, ਆਇਆ ਨਾ ਆਇਆ ਕਹੇ ਦੇਵਾਂ ਜਾਏ ਜਵਾਬ। ਰਾਜਿੰਦਰ ਨੇ ਆਖਿਆ, ਨਹੀਂ ਗੇਂਦ ਕੀ ਸਾਰ। ਸੁਣ ਕੇ ਇੰਨੀ ਲੌਟਿਆ ਪਿੱਛੇ ਨੂੰ ਅਸਵਾਰ। ਦਿੱਤਾ ਸਾਫ਼ ਜਵਾਬ ਹੈ ਮਾਨ ਸਿੰਘ ਨੂੰ ਜਾਏ। ਮਾਨ ਸਿੰਘ ਸੁਣ ਬਾਤ ਨੂੰ ਗਿਆ ਬਹੁਤ ਘਬਰਾਏ। ਹੋ ਤੋਰ ਕੇ ਤੁਰਤ ਕੋਲੋਂ ਅਸਵਾਰ ਨੂੰ, ਮਾਨ ਸਿੰਘ ਆਖਦਾ ਜ਼ਬਾਨੋਂ ਨਾਰ ਨੂੰ, ਤੈਨੇ ਕੋਈ ਸੋਚੀ ਨਾ ਅਕਲ ਦਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ। ਤੋਰ ਕੇ ਤੁਰਤ ਕੋਲੋਂ ਅਸਵਾਰ ਨੂੰ, ਮਾਨ ਸਿੰਘ ਆਖਦਾ ਜ਼ਬਾਨੋਂ ਨਾਰ ਨੂੰ, ਤੈਨੇ ਕੋਈ ਸੋਚੀ ਨਾ ਅਕਲ ਦਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ। ਤੇਰੇ ਮਾਈ ਬਾਪ ਨੇ ਮੰਗਾਈ ਕਾਸ ਨੂੰ, ਗੁੱਸੇ ਨਾਲ ਮੂੰਹੋਂ ਆਖਦਾ ਬਲਾਸ ਨੂੰ, ਇਹਦੇ ਵਿੱਚ ਹੋਈ ਨੀ ਸਮਝ ਹਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ। ਤੇਜ ਪਰਤਾਪ ਨਾ ਅਸਾਂ ਦਾ ਰਹਿ ਗਿਆ, ਦੁਨੀਆ ਕਹੂ ਕਿ ਇਹ ਅੰਧੇਰ ਪੈ ਗਿਆ।
ਅੱਗੇ ਮੇਰੀ ਚੋਰਟੇ ਭਰ ਨਿਸ਼ਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ। ਹੋ ਦੀਨਾਗੜ੍ਹੋਂ ਪਤਾ ਸਾਰਾ ਮੰਗਵਾ ਲਿਆ, ਦੀਨਾਗੜ੍ਹੋਂ ਪਤਾ ਸਾਰਾ ਮੰਗਵਾ ਲਿਆ, ਉਹੀ ਨਾਮੁਰਾਦ ਸਾਡੇ ਪਿੜ ਨ੍ਹਾ ਗਿਆ। ਬੁਰਾ ਨਾਮੁਰਾਦ ਭੂਤਨੇ ਦਾ ਸਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ। ਮਿਲ ਜੇ ਅਕੇਰਾਂ ਤਾਂ ਭੁਲਾ ਦੂੰ ਭੂਤਨੇ, ਮਾਰਿਆ ਗਜ਼ਬ ਸਾਡੇ ਨਾਲ ਊਤ ਨੇ। ਕਰਦਾ ਹਮੇਸ਼ਾ ਚੰਦਰਾ ਸ਼ੈਤਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ। ਮੇਰੇ ਨਾਲ ਹੁਣ ਜਾਨੀ ਵੈਰ ਪਾਏ ਕੇ, ਘਰ ਮੈਂ ਵਸੂ ਨਾ ਸੁੱਖ ਨਾਲ ਜਾਏ ਕੇ। ਦੱਸੂੰ ਗੇਂਦ ਕਿਵੇਂ ਚੁੱਕੀ ਦੀ ਬੇਗਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ। ਇੱਕੀਆਂ ਦੀ ਕੱਤੀ ਜੇ ਅਗਰ ਪਾਈ ਨਾ, ਇੱਕੀਆਂ ਦੀ ਕੱਤੀ ਜੇ ਅਗਰ ਪਾਈ ਨਾ, ਤੈਨੂੰ ਮੈਨੂੰ ਚੁੱਕੀ ਫਿਰੇ ਜੋ ਸਮਝ ਮਾਈ ਨਾ। ਇੱਕੀਆਂ ਦੀ ਕੱਤੀ ਜੇ ਅਗਰ ਪਾਈ ਨਾ, ਮੈਨੂੰ ਚੁੱਕੀ ਫਿਰੀ ਜੋ ਸਮਝ ਮਾਈ ਨਾ। ਛਾਤੀ ਠੋਰ ਆਖਦਾ ਕਿਸ਼ੋਰ ਗਿਆਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ, ਇਹ ਤਾਂ ਸਾਰੀ ਜਾਨੀ ਦੀ ਮਿਹਰਬਾਨੀ ਐ।